ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਜਾਣਦੇ ਹੋ ਭਾਈ ਘਨੱਈਆ ਜੀ ਸੇਵਾ ਸੋਸਾਇਟੀ ਦਾ ਮੁੱਖ ਮੰਤਵ ਸਮਾਜ ਸੇਵਾ। ਚੜੀ ਪਿੰਡ, ਜੋ ਕਿ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਨਜ਼ਦੀਕ ਭੜੀ ਚੜੀ ਪਿੰਡ ਦਾ ਇੱਕ ਪਰਿਵਾਰ ਹੈ, ਜਿਸ ਦੇ ਵਿੱਚ ਮਾਂ ਹੈ ਜਿਹੜੀ ਬੱਚਿਆਂ ਦੀ, ਮਾਂ ਨੂੰ ਅਟੈਕ ਆ ਗਿਆ ਤੇ ਉਹਦਾ ਪਿਛਲੇ 1.5 ਸਾਲ ਤੋਂ ਬਾਂਹ ਔਰ ਲੱਤ ਖੜੀ ਹੈ। ਤਿੰਨ ਬੱਚੇ ਨੇ ਪਰਿਵਾਰ 'ਚ। ਇੱਕ ਬੱਚੀ ਜਿਹੜੀ ਵੱਡੀ ਹੈ, ਪਲੱਸ 2 ਪਾਸ ਕੀਤੀ ਉਹਨੇ ਪਹਿਲਾਂ, ਉਹਦਾ ਵੀ ਕਿਤੇ ਐਕਸੀਡੈਂਟ ਹੋਇਆ, ਪਲੇਟਾਂ ਪਲੂਟਾਂ ਪਈਆਂ ਹੋਈਆਂ, ਇਸ ਸਮੇਂ ਉਹ ਸਿਲਾਈ ਸਿੱਖ ਰਹੀ ਹੈ। ਛੋਟੀ ਬੱਚੀ ਬੜੀ ਟੈਲੈਂਟਡ ਹੈ, ਇਸ ਵਾਰ ਵੀ ਉਹਦੇ ਪਲੱਸ 2 ਚੋਂ 75% ਨੰਬਰ ਆਏ ਨੇ, ਅੱਗੇ ਪੜ੍ਹਨਾ ਚਾਹੁੰਦੀ ਹੈ। ਇੱਕ ਛੋਟਾ ਭਰਾ ਹੈ ਜੋ ਪੰਜਵੀਂ 'ਚ ਪੜ੍ਹਦਾ ਹੈ। ਫਾਦਰ ਇਹਨਾਂ ਦਾ ਲੇਬਰ ਦਾ ਕੰਮ ਕਰਦਾ ਹੈ, ਜਿੱਥੇ ਕਿਤੇ ਕੋਈ ਲੇਬਰ ਮਿਲ ਜਾਂਦੀ ਹੈ ਕਿਸੇ ਵੀ, ਉੱਥੇ ਜਾ ਕੇ ਉਹ ਕੰਮ ਕਰਦੇ ਆ। ਅੱਜ ਅਸੀਂ ਉਹਨਾਂ ਦੇ ਪਲਾਟ ਵਿੱਚ ਖੜ੍ਹੇ ਹਾਂ। ਇਸ ਪਰਿਵਾਰ ਨੂੰ, ਬੱਚੀ ਨੂੰ ਇੱਕ ਸਿਲਾਈ ਮਸ਼ੀਨ ਭਾਈ ਘਨੱਈਆ ਜੀ ਸੇਵਾ ਸੋਸਾਇਟੀ ਵੱਲੋਂ ਭੇਟ ਕਰਨ ਆਏ ਸੀ। ਜਦੋਂ ਇੱਥੇ ਆ ਕੇ ਦੇਖਦੇ ਹਾਂ ਕਿ ਇਸ ਪਰਿਵਾਰ ਦਾ ਬਹੁਤ ਬੁਰਾ ਹਾਲ ਹੈ। ਰਹਿ ਰਹੇ ਨੇ ਆਪਣੇ ਭਰਾ ਦੇ ਬੱਚਿਆਂ ਦਾ ਜੋ ਚਾਚਾ ਵਾ ਉਸ ਦੇ ਘਰ ਦੇ ਵਿੱਚ। ਇਹਨਾਂ ਨੇ ਖੁਦ ਲੋਨ ਲੈ ਕੇ ਇਹ ਮਕਾਨ ਤਿਆਰ ਕੀਤਾ। ਇਹ ਕਮਰਾ ਜੀ, ਇਸ ਕਮਰੇ ਦੇ ਵਿੱਚ ਛੱਤ ਪੈਣ ਵਾਲੀ ਹੈ। ਜਤਿੰਦਰ ਸਿੰਘ ਜੀ, ਮੈਮੀ ਸਾਹਿਬ ਸਾਡੇ ਮੁੱਖ ਸਕੱਤਰ, ਕੀ ਕਹਿਣਾ ਜੀ ਤੁਸੀਂ ਇਸ ਪਰਿਵਾਰ ਬਾਰੇ ਨੇੜੇ ਹੋ ਕੇ ਜਾਣਿਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਭਾਈ ਘਨੱਈਆ ਜੀ ਸੇਵਾ ਸੋਸਾਇਟੀ ਨੂੰ ਸਾਡੇ ਬਹੁਤ ਹੀ ਸਤਿਕਾਰਯੋਗ ਵੀਰ ਜੀ ਨੇ ਬੇਨਤੀ ਕੀਤੀ ਸੀ ਕਿ ਬਹੁਤ ਹੀ ਗਰੀਬ ਪਰਿਵਾਰ ਆ, ਦੋ ਬੱਚੀਆਂ ਨੇ, ਉਹ ਪੜ੍ਹਾਈ ਦੇ ਵਿੱਚ ਬਹੁਤ ਵਧੀਆ ਨੇ। ਸਾਨੂੰ ਇੱਥੇ ਆ ਕੇ ਪਤਾ ਚੱਲਿਆ। ਸਾਨੂੰ ਬੇਨਤੀ ਹੋਈ ਸੀ ਕਿ ਇੱਕ ਸਿਲਾਈ ਮਸ਼ੀਨ ਮਿਲ ਜਾਵੇ ਜੇ ਤਾਂ ਉਹ ਬੱਚੀ ਆਪਣਾ ਮਾੜਾ ਮੋਟਾ ਕੱਪੜੇ ਸਿਉਂ ਕੇ ਆਪਣੇ ਘਰ ਦਾ ਗੁਜ਼ਾਰਾ ਜਿਹੜਾ ਉਹ ਕਰ ਸਕੇ। ਲੇਕਿਨ ਇੱਥੇ ਆ ਕੇ ਜਦੋਂ ਆਪਾਂ ਬੱਚੀਆਂ ਨੂੰ ਮਿਲੇ, ਬੱਚੀਆਂ ਇੰਨੀਆਂ ਟੈਲੈਂਟਡ ਨੇ ਕਿ ਅਸੀਂ ਚਾਹੁੰਦੇ ਹਾਂ ਕਿ ਨਾਲ ਨਾਲ ਉਹ ਪੜ੍ਹਾਈ ਵੀ ਕਰਨ, ਅਤੇ ਉਹਨਾਂ ਦੇ ਘਰ ਦੇ ਹਾਲਾਤ ਦੇਖ ਕੇ ਇੰਨਾ ਜ਼ਿਆਦਾ ਮਨ ਨੂੰ ਡੂੰਘਾ ਇੱਕ ਭਾਰ ਪੈ ਗਿਆ ਕਿ ਇੰਨੀਆਂ ਬੱਚੀਆਂ ਟੈਲੈਂਟਡ ਨੇ ਅਤੇ ਵਿਚਾਰੀਆਂ ਇਸ ਨਰਕ 'ਚ ਬੈਠੀਆਂ ਨੇ। ਮਾਤਾ ਜੀ ਪੈਰਾਲਾਈਜ਼ਡ ਨੇ, ਉਹਨਾਂ ਤੋਂ ਲੈਟਰਨ ਬਾਥਰੂਮ ਨਹੀਂ ਜਾਇਆ ਜਾਂਦਾ ਅਤੇ ਬਹੁਤ ਗਰੀਬੀ ਨਾਲ ਪਰਿਵਾਰ ਜੂਝ ਰਿਹਾ। ਸੋ ਸਾਡੀ ਕੋਸ਼ਿਸ਼ ਹੈ, ਆਪ ਸਭ ਨੂੰ ਬੇਨਤੀ ਵੀ ਹੈ ਕਿ ਆਓ ਆਪਾਂ ਇਸ ਪਰਿਵਾਰ ਦੇ ਨਾਲ ਖੜ੍ਹੇ ਹੋ ਕੇ ਇਸ ਪਰਿਵਾਰ ਦੇ ਜਿਹੜੇ ਦੋ ਕਮਰੇ ਆ ਉਹ ਪੈ ਜਾਣ, ਤਾਂ ਇਸ ਬੱਚੀਆਂ ਦਾ ਵੀ ਭਲਾ ਹੋ ਜਾਵੇ, ਇਸ ਪਰਿਵਾਰ ਦਾ ਵੀ ਭਲਾ ਹੋ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ ਗੁਰਮੀਤ ਸਿੰਘ ਫੌਜੀ ਵੀਰ, ਸਰਬਜੀਤ ਸਿੰਘ ਭਾਜੀ, ਭਾਜੀ ਕੀ ਕਹਿਣਾ ਤੁਹਾਡਾ?
ਇੱਕ ਬੇਨਤੀ ਤੁਸੀਂ ਆਪਣੇ ਵੱਲੋਂ ਵੀ ਕਰੋ ਆਪਣੇ ਸੰਸਥਾ ਦੇ ਯੋਧਿਆਂ ਨੂੰ।
ਸੰਸਥਾ ਦੇ ਯੋਧਿਆਂ ਨੂੰ ਬਿਲਕੁਲ ਬੇਨਤੀ ਹੈ ਜੀ, ਸਾਰੇ ਸ਼ਹਿਰ ਨਿਵਾਸੀਆਂ ਨੂੰ, ਸਮਾਜ ਨਿਵਾਸੀਆਂ ਨੂੰ ਕਿ ਇਸ ਪਰਿਵਾਰ ਦਾ ਹਾਲ ਦੇਖ ਕੇ ਮਨ ਥੋੜ੍ਹਾ ਜਿਹਾ ਜ਼ਰੂਰ ਉਦਾਸ ਹੋਇਆ, ਪਰ ਕਿਉਂ ਨਾ ਆਪਾਂ ਤਕੜੇ ਹੋਈਏ ਅਤੇ ਇਹਨਾਂ ਨੂੰ ਵੀ ਥੋੜ੍ਹਾ ਜਿਹਾ ਰਾਹ 'ਤੇ ਲਿਆਈਏ, ਕਿਉਂਕਿ ਬਹੁਤ ਜ਼ਿਆਦਾ ਅਪਸੈਟ ਹੋਇਆ ਹੋਇਆ ਪਰਿਵਾਰ। ਇਸ ਟਾਈਮ ਲੋੜ ਹੈ ਇਹਨਾਂ ਨੂੰ ਇਹਨਾਂ ਦੀ ਬਾਂਹ ਫੜਨ ਦੀ, ਅਤੇ ਆਓ ਆਪਾਂ ਸਾਰੇ ਰਲ ਮਿਲ ਕੇ ਇਸ ਕਾਰਜ ਨੂੰ ਸਿਰੇ ਚੜ੍ਹਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰਮੀਤ ਸਿੰਘ ਫੌਜੀ ਵੀਰ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਇਸ ਪਰਿਵਾਰ ਨਾਲ ਮਿਲ ਕੇ ਬੜਾ ਹੀ ਦੁੱਖ ਲੱਗਿਆ ਕਿ ਸਾਡੇ ਬੱਚਿਆਂ ਵਿੱਚ ਇੰਨਾ ਟੈਲੈਂਟ ਹੋਣ ਦੇ ਬਾਵਜੂਦ ਵੀ ਔਰ ਬੱਚੇ ਆਪਦੀ ਮਾਂ ਦੀ ਦੇਖ ਰੇਖ ਲਈ ਘਰੇ ਰਹਿਣ ਕਰਕੇ ਉਹ ਪੜ੍ਹਾਈ ਵੀ ਛੱਡ ਚੁੱਕੇ ਨੇ। ਸਾਡੀ ਬੇਨਤੀ ਹੈ ਸਾਰਿਆਂ ਨੂੰ ਕਿ ਇਸੇ ਪਰਿਵਾਰ ਦੇ ਨਾਲ ਸਾਨੂੰ ਖੜ੍ਹਨਾ ਚਾਹੀਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਵਾਹਿਗੁਰੂ ਜੀ, ਇਹ ਜੋ ਬੱਚੀ ਹੈ ਖੁਦ ਕੈਮਰਾ ਫੜ ਕੇ ਬਣਾ ਰਹੀ ਹੈ ਵੀਡੀਓ, ਇਸ ਬੱਚੀ ਵਾਸਤੇ ਆਪਾਂ ਪੜ੍ਹਾਈ ਵੀ ਇਹਦੀ ਸ਼ੁਰੂ ਕਰਨੀ ਹੈ, ਇਹ ਬੇਨਤੀ ਵੀ ਨਾਲ ਹੈ, ਤਾਂ ਕਿ ਇਹਦਾ ਮਨ 'ਚ ਜੋ ਇੱਛਾ ਵਾ ਵੀ ਮੈਂ ਅੱਗੇ ਵਧਾਂ, ਪੜ੍ਹਾਈ ਦੇ ਜ਼ਰੀਏ ਅੱਗੇ ਵਧ ਸਕਦੀ ਹੈ। ਸਿੱਖਿਆ ਦੇ ਨਾਲ ਨਾਲ ਇਹਨਾਂ ਦਾ ਮਕਾਨ ਹੈ ਜਿਹੜਾ ਉਹ ਵੀ ਬਣਾ ਕੇ ਦੇਣਾ। ਸੋ ਮੈਨੂੰ ਉਮੀਦ ਹੈ ਵੀ ਆਪ ਸਭ ਸਹਿਯੋਗ ਕਰੋਗੇ ਤੇ ਇਹ ਪਰਿਵਾਰ ਖੁਸ਼ੀਆਂ ਦੇ ਖੇੜੇ ਮਾਣੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।